ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਕਪੂਰਥਲਾ ਕਿਸਾਨ ਮਦੁਰਸ਼ਕਸ਼ ਕਮੇਟੀ ਪੰਜਾਬ ਤੇ ਅੱਜ ਇੱਥੇ ਡਡਵੰਡੀ ਵਿੱਚ ਪ੍ਰਸ਼ਾਸਨ ਜੋ ਰੋਡ ਬਣ ਰਿਹਾ ਉਹਦਾ ਕਬਜ਼ਾ ਲੈਣ ਵਾਸਤੇ ਆਇਆ ਸੀ ਅਸੀਂ ਇੱਥੇ ਪਹੁੰਚੇ ਆ ਤੇ ਬਾਕੀ ਇਹਨਾਂ ਕਿਸਾਨਾਂ ਨੂੰ ਪੁੱਛਿਆ ਕਿ ਇਹਨਾਂ ਦੇ ਕੋਈ ਖਾਤਿਆਂ 'ਚ ਪੈਸੇ ਨਹੀਂ ਸੀ ਪਵਾਏ ਗਏ ਤੇ ਇੱਥੇ ਐਸਡੀਐਮ ਸਾਹਿਬ ਸultanpur lodi ਡੀਐਸਪੀ ਸਾਹਿਬ sultanpur lodi ਐਸਪੀ ਸਾਹਿਬ ਕਪੂਰਥਲਾ ਜੀ ਇੱਥੇ ਪਹੁੰਚੇ ਉਹਨਾਂ ਨਾਲ ਗੱਲਬਾਤ ਹੋਈ ਆ ਤੇ ਐਸਡੀਐਮ ਸਾਹਿਬ ਨੇ ਇਹ ਵਾਅਦਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਆ ਜਾਣਗੇ ਤੇ ਇਹਦੋਂ ਟਾਈਮ ਵੱਧ ਨਹੀਂ ਲੱਗੂਗਾ 15 ਅਗਸਤ ਤੱਕ ਟਾਈਮ ਲਿਆ ਵਾ ਉਹਨਾਂ ਨੇ ਬਈ ਇਹਦੇ ਵਿੱਚ ਵਿੱਚ ਇਹਨੂੰ ਕਲੀਅਰ ਹੋ ਜਾਣਗੇ ਜਿਹੜੇ ਖਾਤਿਆਂ 'ਚ ਪੈਸੇ ਆ ਉਹ ਤੋਂ ਬਾਅਦ ਜਿਹੜਾ ਕਬਜ਼ਾ ਸੀ ਉਹ ਅਗੇ ਨਿਸ਼ਾਨੀਆਂ ਤਾਂ ਲੱਗੀਆਂ ਸੀਗੀਆਂ ਤੇ ਬਾਕੀ ਚਲੋ ਅੱਜ ਕਿਸਾਨਾਂ ਨੇ ਕਬਜ਼ਾ ਜਿਹੜਾ ਦੇ ਦਿੱਤਾ ਵਾ ਆਪਣੀ ਸਹਿਮਤੀ ਦੇ ਨਾਲ ਇੱਕ ਹਫ਼ਤੇ ਦੇ ਟਾਈਮ ਵਿੱਚ ਵਿੱਚ ਜਿਹੜੇ ਪੈਸੇ ਪੇਮੈਂਟ ਇਹਨਾਂ ਦੇ ਖਾਤੇ 'ਚ ਆਜੂਗੀ ਤੇ ਤੇ ਝੋਨਾ ਜਿਹੜਾ ਉਹਦਾ ਐਸਪੀ ਸਾਹਿਬ ਨੇ ਐਸਡੀਐਮ ਸਾਹਿਬ ਨੇ ਵਿਸ਼ਵਾਸ ਦਵਾਇਆ ਭਾਈ ਇਹ ਜਿਹੜਾ ਪੁੱਤਾ ਵਾਂਗੂ ਪਾੜੀ ਫਸਲ ਕੁਝ ਝੋਨੇ ਦੀ ਇਹ ਬਰਬਾਦ ਨਹੀਂ ਹੁੰਦੇ ਤੋ ਕਿ ਇਹਨੂੰ ਸਿਰੇ ਲਾਵਾਂਗੇ ਅਸੀਂ ਜਿੱਦਾਂ ਵੀ ਹੈ ਹਾਂਜੀ ਜਿਹੜੇ ਕਿਸਾਨ ਆ ਉਹ ਤੋਂ ਨਾ ਕਿਸਾਨ ਜਿਹੜੇ ਆ ਉਹ ਵੀ ਇਸ ਗੱਲ ਹਾਂਜੀ ਉਹ ਝੋਨਾ ਵੜਨਗੇ ਜੀ ਇਸ ਗੱਲ ਨਾਲ ਸਹਿਮਤੀ ਹੋਈ ਹੈ ਜੀ ਮੈਂ ਹਰਜਿੰਦਰ ਸਿੰਘ ਆ ਜੀ ਮੇਰਾ ਨਾਮ ਡਡਵਿੰਦਰ ਰਹਿਣਾ ਮਾਡੌਨ ਮੇਰਾ ਪਿੰਡ ਆ ਜੀ ਤੇ ਅੱਜ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ ਕੀ ਮਾਮਲਾ ਆ ਮਾਮਲਾਰ ਕੁਝ ਨਹੀਂ ਹੈਗਾ ਜੀ ਇਹਨਾਂ ਨੂੰ ਝੰਡੇ ਲਾਏ ਹੋਏ ਸੀ ਇਹਨਾਂ ਨੇ ਕਿ ਡੰਡੀ ਇਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ ਗਾ ਅੱਗੇ ਨਾ ਕਿਸੇ ਨੇ ਕੋਈ ਕਿਹਾ ਹੀ ਆ ਡੰਡੇ ਲਾ ਗਏ ਆ ਆਜਾ ਹਫਤਾ ਹੋ ਗਿਆ ਨਾ ਡੰਡੇ ਲਾਉਣ ਨੂੰ ਕੋਈ ਬੰਦਾ ਕਿਸੇ ਨੇ ਪੱਟਣ ਤਾਈ ਨਹੀਂ ਵੀ ਆਇਆ ਅਜੇ ਵੀ ਕੋਈ ਹੋਵੇ ਇਹਨਾਂ ਨੇ ਪਤਾ ਨਹੀਂ 3-400 ਬੰਦਾ ਲਿਆ ਕੇ ਪੁਲਿਸ ਦਾ ਸਾਡੇ ਦਾਰੇ ਖੜਾ ਕਰ ਦਿੱਤਾ ਵਾ ਪਤਾ ਨਹੀਂ ਕੀ ਆ ਜੀਐਸਵੀ ਲਿਆਏ ਆ ਤੇ ਕਿਸਾਨ ਦੁਨੀਆ ਦੇ ਬੰਦੇ ਆਏ ਆ ਤੇ ਉਹ ਉਹਨਾਂ ਨੇ ਰਖਾਈਆਂ ਵਾ ਜੀਐਸਵੀਆਂ ਚਾਰ ਜੀਐਸਵੀ ਇਥੇ ਵੱਡੀਆਂ ਹੀ ਬੜੀਆਂ ਆਈਆਂ ਹੈਗੀਆਂ ਇਹ ਕਬਜ਼ੇ ਦਾ ਮਾਮਲਾ ਵਾ ਕਬਜ਼ੇ ਦਾ ਮਾਫਜਾ ਕਬਲਾ ਕਬਜ਼ਾ ਅਸੀਂ ਕਿਹਾ ਹੀ ਇਹਨਾਂ ਨੂੰ ਇਹੀ ਤੁਹਾਨੂੰ ਦੇ ਦਿੰਨੇ ਆ ਚੋਨਾ ਵੱਡ ਲੰਦੋ ਸਾਡੇ ਡੰਡੇ ਲੱਗੇ ਹੋਇਆ ਕਬਜਾ ਅਸੀਂ ਤਾਂ ਮਾਪ ਦਿਵਾਵਾਂਗੇ ਉਹ ਟਾਈਮ ਤੇ ਹਾਂਜੀ ਕਿਉਂ ਹੁਣ ਚੋਨਾ ਦੇਖੋ ਪੱਕਾ ਹੋਇਆ ਹਾਂਜੀ ਪੈਸਾ ਨਹੀਂ ਦਿੱਤਾ ਬਜੀ ਪੈਸਾ ਨਹੀਂ ਅਜੇ ਦੀ ਕੋਈ ਵੀ ਦਿੱਤਾ ਸਾਡੇ ਨਾ ਖਾਤੇ ਚ ਆਇਆ ਨਾ ਸਾਨੂੰ ਇਹ ਪੈਸਾ ਦਿੱਤਾ ਹੀ ਆ ਛੜਕ ਦੇ ਮੋੜ ਮੇਰੀ ਪੈਲੀ ਆ ਉਹ ਫਾਟਕ ਦੇ ਕੋਲ ਤੇ ਉਹ ਦੇਖ ਲਾ ਕੋਈ ਪੈਸਾ ਨਹੀਂ ਹੈ ਵੀ ਛੜਕ ਦੇ ਕਮਰਸ਼ੀਅਲ ਰੇਟ ਦੇ ਪੈਲੀ ਉਹ 2 ਕਰੋੜ ਤੋਂ ਪਰੇ ਰਹਿਣਾ ਪੈਣੀ ਮੰਗ ਕੀ ਕਰਨੀ ਚਾਹਦੇ ਹੋ ਅਸੀਂ ਤਾਂ ਨੇ ਵੀ 2 ਕਰੋੜ ਸਾਨੂੰ ਮਿਲੇ ਆਡਾ ਮੇਰਾ ਅੱਗੇ ਇਹਨੂੰ 10 ਸਾਲ ਪਹਿਲਾਂ ਦੀ ਮੇਰੀ ਗੱਲ ਹੋਈ ਸੀ ਇੱਕ ਬੰਦੇ ਨਾਲ ਉਹ ਕਰੋੜ ਰੁਪਈਆ ਮੈਨੂੰ ਦਿਵਾਉਂਦਾ ਸੀ ਇਕੱਲੇ ਦਾ ਮੈਂ ਕਿਹਾ ਵੀ ਨਹੀਂ ਮੈਂ ਦੇਣਾ ਮੈਨੂੰ ਆ ਨਹੀਂ ਪਤਾ ਮੈਂ ਉਹਦੇ ਸਭ ਉਹ ਦੇ ਦਿੰਦਾ ਕਿਤੇ ਸਿਰ ਆਦਾ ਉਹਦੋਂ ਪਹਿਲੀ ਸਵੱਲੀ ਸੀਗੀ ਮੈਂ ਹੋਰ ਕਿਤੇ ਲੈ ਲੀਨਾ ਹੁਣ ਜੇ ਇਹ ਪੈਸੇ ਨਾ ਦੇਣਗੇ ਇਹਨੇ ਤਾਂ ਫੇਰ ਮਰਨਾ ਤਾਂ ਹੈਗਾ ਹੀ ਅਸੀਂ ਮਰੇ ਪਏ ਹੀ ਆ ਅੱਜ ਪ੍ਰਸ਼ਾਸਨ ਹੁਣ ਕਬਜ਼ਾ ਕਰਕੇ ਜਾ ਰਿਹਾ ਕੀ ਕਰ ਰਿਹਾ ਇਹਨਾਂ ਨੂੰ ਕਾਹ ਆਵਾਜ਼ੀ ਤੁਸੀਂ ਬੁਰਜੀਆਂ ਲਾ ਲਓ ਪੁਰਜ਼ੀਆਂ ਲਾਲੋ ਤੁਹਾਡਾ ਕਬਜ਼ਾ ਅੱਗੇ ਵੀ ਹੋਇਆ ਹੋਇਆ ਹੈ ਇਹ ਪੁਰਜ਼ੀਆਂ ਲਾਲੋ ਤੇ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਇਹ ਹੁਣ ਕਹਿੰਦੇ ਜੀ ਅਸੀਂ ਵਟ ਪਾਗ ਜਾਣੀ ਆ ਹੁਣ ਇਹ ਇਹ ਹੁਣ ਇਹ ਕੀ ਕਰਦੇ ਤੇ ਹੁਣ ਇਹਨਾਂ ਨੂੰ ਪਤਾ ਜੀ ਦਾ ਮੌਕੇ ਤੇ ਪਹੁੰਚੋ ਕੀ ਹੈ ਮਾਮਲਾ ਜੀ ਪ੍ਰੇਮ ਕਮਲ ਐਗਜ਼ੀਕਿਊਟਿਵ ਇੰਜੀਨੀਅਰ ਨੈਸ਼ਨਲ ਹਾਈਵੇ ਡਿਵੀਜ਼ਨ ਪੀ ਡਬਲਯੂ ਡੀ ਜਲੰਧਰ ਅੱਜ ਅਸੀਂ ਡੈਡ ਬਿੰਡੀ ਪੈਂਡ ਚ ਨੈਸ਼ਨਲ ਹਾਈਵੇ 703 ਤੇ ਇਹ 3 ਕਿਲੋਮੀਟਰ ਦੇ ਵਿੱਚ ਆ ਰੇਲਵੇ ਲਾਈਨ ਕ੍ਰੋਸਿੰਗ ਤੇ ਬਣਨ ਵਾਲੇ ਬ੍ਰਿਜ ਦੇ ਰੀਅਲਾਈਨਮੈਂਟ ਪ੍ਰੋਜੈਕਟ ਸੰਬੰਧੀ ਪਹੁੰਚੇ ਸੀਗੇ ਇਹ ਪ੍ਰੋਜੈਕਟ ਮੋਰ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਦਾ ਹੈ ਇਹ ਇੱਕ ਨੈਸ਼ਨਲ ਹਾਈਵੇ ਹੈ ਜਿਹਦਾ ਨੰਬਰ ਹੈ 703A ਅੱਜ ਪਿੰਡ ਵਾਸੀਆਂ ਵੱਲੋਂ ਇਹ 2023 ਤੋਂ ਪ੍ਰੋਜੈਕਟ ਮਿਨਿਸਟਰੀ ਨੇ ਉਲਕਿਆ ਹੋਇਆ ਸੀਗਾ ਇਹਦੀ ਨੋਟੀਫਿਕੇਸ਼ਨ ਹੋ ਚੁੱਕੀ ਸੀ ਪਿੰਡ ਵਾਸੀਆਂ ਵੱਲੋਂ ਹਾਈ ਕੋਰਟ ਸੁਪਰੀਮ ਕੋਰਟ ਤੱਕ ਜਾ ਕੇ ਖਾਰਜ ਹੋ ਚੁੱਕਾ ਸੀਗਾ ਇਹਨਾਂ ਦੇ ਅਗੇਂਸਟ ਤੇ ਸਰਕਾਰ ਦੇ ਫੇਵਰ ਚ ਹੋ ਚੁੱਕਾ ਸੀਗਾ ਅੱਜ ਅਸੀਂ ਉਸ ਉਪਰੰਤ ਅਸੀਂ ਇਹਨਾਂ ਨਾਲ ਕਾਫੀ ਸਾਰੇ ਡਾਇਲੌਗ ਕਿਤੇ ਬਾਤੀ ਨਾਲ ਬਲੋ ਅਕਾਊਂਟ ਨੰਬਰ ਨਹੀਂ ਦਿੱਤੇਗੇ ਮਾਨਯੋਗ ਐਸਜੀਐਮ ਸਾਹਿਬ ਨੂੰ ਉਸ ਉਪਰੰਤ ਸਿਵਲ ਐਡਮਿਨਿਸਟ੍ਰੇਸ਼ਨ ਪੁਲਿਸ ਐਡਮਿਨਿਸਟ੍ਰੇਸ਼ਨ ਤੇ ਸਾਡੇ ਵਿਭਾਗ ਦੇ ਨਾਲ ਅੱਜ ਅਸੀਂ ਮੌਕੇ ਤੇ ਕਬਜ਼ਾ ਲੈਣ ਪਹੁੰਚੇ ਸੀਗੇ ਤੇ ਅੱਜ ਹੁਣ ਇਹ ਸਾਰੀ ਪ੍ਰਕਿਰਿਆ ਦੌਰਾਨ ਪਿੰਡ ਵਾਸੀਆਂ ਨਾਲ ਸਹਿਮਤੀ ਬਣੀ ਆ ਕਿ ਉਹ ਸਾਨੂੰ ਇਹ ਕਬਜ਼ਾ ਦੇਣਗੇ ਇੱਕ ਵੱਟ ਬਣਾਈ ਜਾਏਗੀ ਸਾਡੇ ਅਲਾਈਨਮੈਂਟ ਦੇ ਅਲੋਂਗ ਤੇ ਉਹ ਕਬਜਾ ਇਹ ਸਾਡਾ ਰਿਟੇਨ ਕਰਨਗੇ ਕਦੀ ਵੀ ਡਿਸਟਰਬ ਨਹੀਂ ਕਰਨਗੇ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੜਦਾ ਮੁਆਵਜ਼ਾ ਨਹੀਂ ਮਿਲਿਆ ਤੇ ਖਾਤੇ 'ਚ ਪੈਸੇ ਵੀ ਨਹੀਂ ਆਏ ਜਿੱਦਾਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਆ ਕਿ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਇਹਨਾਂ ਨੂੰ ਖਾਤੇ ਲੈਂਡ ਦੇ ਸਬੰਧੀ ਹੁਣ ਵੀ ਮਾਨਯੋਗ ਐਸਡੀਐਮ ਸਾਹਿਬ ਨੇ ਇਹਨਾਂ ਨੂੰ ਬਹੁਤ ਵਾਰੀ ਆ ਕੇ ਵੀ ਆਪਣੇ ਖਾਤੇ ਦਿੱਤੇ ਜਾਣ ਪਰ ਇਹਨਾਂ ਵੱਲੋਂ ਜਿਹੜੇ ਆਪਣੇ ਖਾਤੇ ਦੇਣ ਤੋਂ ਮਨਾ ਕੀਤਾ ਜਾ ਰਿਹਾ ਸੀ ਜਿਸ ਸੰਬੰਧੀ ਹੀ ਸਰਕਾਰ ਵੱਲੋਂ ਇਹ ਫੈਸਲਾ ਲਗਾਇਆ ਗਿਆ ਸੀ ਉਹਦੀ ਮੰਗ ਹੈ ਕਿ ਜਿਹੜਾ ਝੋਨਾ ਵਟਣ ਦੀ ਇਜਾਜ਼ਤ ਉਹਨਾਂ ਦਿੱਤੀ ਜਾਵੇ ਜਿਹੜਾ ਝੋਨਾ ਉਹਨਾਂ ਵੱਲੋਂ ਲਗਾਇਆ ਗਿਆ ਪੱਤਾਵਾਂ ਦੇ ਫਾਇਦੇ ਸਹੇਜਾ ਸਰਕਾਰ ਵੱਲੋਂ ਬਹੁਤ ਸਾਰਾ ਸਮਾਂ ਦਿੱਤਾ ਗਿਆ ਸੀਗਾ ਤਕਰੀਬਨ ਡੇਢ ਤੋਂ 2 ਸਾਲ ਦਾ ਸਮਾਂ ਇਹਨਾਂ ਨੂੰ ਲੰਬਾ ਸਮਾਂ ਦਿੱਤਾ ਗਿਆ ਸੀਗਾ ਪਰ ਸੁਪਰੀਮ ਕੋਰਟ ਦੇ ਆਰਡਰਾਂ ਦੇ ਬਾਅਦ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਤੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਅੱਜ ਇੱਥੇ ਦਾ ਕਬਜ਼ਾ ਲੈਣ ਆਏ ਸੀਗੇ ਉਸ ਸਬੰਧੀ ਸਹਿਮਤੀ ਬਣੀ ਆ ਕਿ ਇਹ ਕਬਜ਼ਾ ਦੇਣ ਲਈ ਤਿਆਰ ਨੇ ਤੇ ਉਸ ਸਬੰਧੀ ਪ੍ਰਕਿਰਿਆ ਜਿਹੜੀ ਆ ਚਾਲੂ ਕਰ ਦਿੱਤੀ ਗਈ ਆ ਚੋਨਾ ਹੁਣ ਜ਼ਿੰਮੇਵਾਰ ਨਾ ਨਹੀਂ ਹੋਤਾ ਚੋਨਾ ਇਹਨਾਂ ਦਾ ਜਿਹੜਾ ਚੋਨਾ ਜਿੱਦਾਂ ਅਸੀਂ ਕਬਜ਼ਾ ਲੈਣਾ ਇਹਨਾਂ ਨੇ ਸਹਿਮਤੀ ਬਣੀ ਆ ਕਿ ਇੱਕ ਵੱਟ ਬਣਾ ਦਿੱਤੀ ਜਾਵੇ ਉਹ ਕਬਜ਼ਾ ਅਸੀਂ ਵੱਟ ਕਦੀ ਨਹੀਂ ਡਿਸਟਰਬ ਕਰਾਂਗੇ ਤੇ ਬਾਕੀ ਜਿਹੜਾ ਇਹਨਾਂ ਚੋਨਾ ਜਿਹੜਾ ਲੱਗਾ ਰਹੇਗਾ